ਹਾਏ ਮਿੱਲੀ ਮਿੱਲੀ ਗਲੀ ਦੀ ਬਹਾਰ ਪੈਂਦੀ ਆ, ਕਿੱਡੇ ਬਾਬਾ ਕੋਟਲਾ ਤੋਂ ਮਾਲ ਪੈਂਦੀ ਆ, ਕਿੱਡੇ ਪੀਰ ਕੋਟਲਾ ਤੋਂ ਮਾਲ ਪੈਂਦੀ ਆ, ਕਿੱਡੇ ਪੀਰ ਕੋਟਲਾ ਤੋਂ ਮਾਲ ਪੈਂਦੀ ਆ। ਯੋ ਏ ਹੋ ਸ਼ਹਿਰ ਕੋਟਲੇ ਦਾ ਬਾਬਾ ਚੱਪਾ ਚੱਪਾ ਛਾਣਿਆ, ਹਾਏ ਗੁਣ ਗਾਈ ਜਾਵਾਂ ਮੈਂ ਤਾਂ ਪੀਰਾਂ ਮੀਆਂ ਰਾਣਿਆ, ਹਾਏ ਗੁਣ ਗਾਈ ਜਾਵਾਂ ਤੇਰੇ ਪੀਰਾਂ ਮੀਆਂ ਰਾਣਿਆ। ਹਾਏ ਕੱਲਰਾਂ ਦੀ ਰਾਣੀ ਆ, ਕੱਲਰਾਂ ਦੀ ਰਾਣੀ ਤੇਰੇ ਨਾਲ ਰਹਿੰਦੀ ਆ, ਖੇਡੇ ਬਾਬਾ ਕੋਟਲਾ ਤੋਂ ਮਾਲ, ਖੇਡੇ ਬਾਬਾ ਕੋਟਲਾ ਤੋਂ ਮਾਲ ਪੈਂਦੀ ਆ। ਜਬਰੋ ਉਹ ਤੇਰੇ ਨਾਲ ਮਸਾਲੀ ਚੱਲਵੇ ਜਿਹੜੀ ਕਰਦੀ ਬੱਲੇ ਬੱਲੇ, ਤੇਰੇ ਨਾਲ ਮਸਾਲੀ ਚੱਲਵੇ ਜਿਹੜੀ ਕਰਦੀ ਬੱਲੇ ਬੱਲੇ। ਹਾਏ ਕੱਲਰਾਂ ਦੀ ਰਾਣੀ, ਕੱਲਰਾਂ ਦੀ ਰਾਣੀ ਤੇਰੇ ਨਾਲ ਰਹਿੰਦੀ ਆ, ਖੇਡੇ ਬਾਬਾ ਕੋਟਲਾ ਤੋਂ ਮਾਲ ਪੈਂਦੀ ਆ, ਖੇਡੇ ਪੀਰ ਕੋਟਲਾ ਤੋਂ ਮਾਲ ਪੈਂਦੀ ਆ। ਏ ਓਏ ਮੇਰੇ ਪੀਰ ਦਾ ਘੋੜਾ ਚੀਨਾ, ਵਾਗਾਂ ਫੜੀਆਂ ਠਰ ਗਿਆ ਸੀਨਾ। ਓਏ ਮੇਰੇ ਪੀਰ ਦਾ ਘੋੜਾ ਚੀਨਾ, ਵਾਗਾਂ ਫੜੀਆਂ ਠਰ ਗਿਆ ਸੀਨਾ। ਓਏ ਮਿੰਨੀ ਮਿੰਨੀ ਕਲੀ ਦੀ, ਮਿੰਨੀ ਮਿੰਨੀ ਕਲੀ ਦੀ ਬਹਾਰ ਪੈਂਦੀ ਆ। ਓਏ ਖੇਡੇ ਬਾਬਾ ਕੋਟਲਾ ਤੋਂ ਮਾਲ ਪੈਂਦੀ ਆ, ਖੇਡੇ ਪੀਰ ਕੋਟਲਾ ਤੋਂ ਮਾਲ ਪੈਂਦੀ ਆ। ਹੋ ਤੇਰਾ ਰੋਜ਼ਾ ਬਣ ਗਿਆ ਨੂਰੀ ਵੇ ਪੀਰਾ, ਪੈ ਗਈ ਲੋੜ ਜ਼ਰੂਰੀ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ, ਬਾਬੇ ਹਾਦਰ ਸ਼ੇਖ ਮੀਰਾਂ ਸਾਹਿਬ ਦੇ ਦਰਬਾਰ ਦੀ, ਪੀਰ ਲੱਖਾਂ ਦਾਤੇ ਦਰਬਾਰ ਦੀ, ਖਾਨ ਢੋਡੇ ਵੀਰ ਦੇ ਦਰਬਾਰ ਦੀ, ਬਾਬੇ ਖਵਾਜੇ ਸਾਹਿਬ ਦੇ ਦਰਬਾਰ ਦੀ, ਗੱਦੀ ਵਾਲੇ ਬਜ਼ੁਰਗਾਂ ਦੇ ਦਰਬਾਰ ਦੀ, ਬਾਪੂ ਕਰਤਾਰ ਦੇ ਦਰਬਾਰ ਦੀ, ਬਾਬੇ ਰੂਪੇ ਦੇ ਦਰਬਾਰ ਦੀ। ਹੁਕਮ ਪੀਰ ਦਾ, ਰਾਹ ਰੱਬ ਦਾ। ਬਾਬਾ ਕਹਿੰਦਾ ਅੱਜ ਦਾ ਦੀਵਾਨ ਮਨਜ਼ੂਰ ਹੈ। ਬਾਬਾ ਕਹਿੰਦਾ ਜੋ ਬਾਬੇ ਦਰਬਾਰ ਤੇ ਸ਼ੱਕਰ ਪਤਾਸੇ ਨਿਆਜ਼ ਗੁਲਗੁਲੇ ਜਲੇਬੀਆਂ ਲੰਗਰ ਲਾਤਾ ਧੁਰ ਦਰਗਾਹ ਮਨਜ਼ੂਰ ਹੈ। ਬਾਬਾ ਕਹਿੰਦਾ ਜਸ ਕਰਨ ਵਾਲਿਆਂ ਜਸ ਮਨਜ਼ੂਰ ਹੈ, ਸਾਜੀਆਂ ਦੇ ਸਾਜ਼ ਮਨਜ਼ੂਰ ਹੈ।
ਧੰਨਵਾਦ।
ਆਈ ਸੰਗਤ ਦੀ ਹਾਜ਼ਰੀ ਮਨਜ਼ੂਰ ਹੈ। ਬਾਬਾ ਕਹਿੰਦਾ ਇਸ ਦਰਬਾਰ ਤੇ ਕੋਈ ਜੈਸੀ ਨੀਤ ਲੈ ਕੇ ਆ ਗਿਆ, ਬਾਬਾ ਕਹਿੰਦਾ ਵੈਸਾ ਫਲ ਪਾ ਕੇ ਤੋਰੂੰਗਾ। ਬਾਬਾ ਕਹਿੰਦਾ ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ ਦਊਂਗਾ। ਕਹਿੰਦਾ ਓਏ ਇੱਜ਼ਤ ਵਾਲੇ ਨੂੰ ਇੱਜ਼ਤ ਮਿਲੂਗੀ, ਕਾਰੋਬਾਰ ਵਾਲੇ ਨੂੰ ਕਾਰੋਬਾਰ ਮਿਲੂਗਾ। ਜੋ ਸੇਵਾਦਾਰਾਂ ਨੇ ਹਾਜ਼ਰੀ ਲਵਾਤੀ, ਬਾਬਾ ਕਹਿੰਦਾ ਸੇਵਾਦਾਰਾਂ ਦੀ ਸੇਵਾ ਮਨਜ਼ੂਰ ਹੈ, ਲੰਗਰ ਵਰਤੌਰਾਂ ਦੀ ਸੇਵਾ ਮਨਜ਼ੂਰ ਹੈ। ਹੁਕਮ ਪੀਰ ਦਾ, ਰਾਹ ਰੱਬ ਦਾ। ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ ਸਦਾ ਜੈ ਹੋ। ਚਲੋ ਜੀ।
ਹਾਂਜੀ, ਸੁਣ ਸੁਣ। ਹਾਏ ਬੜਾ ਸੋਹਣਾ ਲੱਗੇ, ਬੜਾ ਸੋਹਣਾ ਲੱਗੇ ਪੀਰ ਮਾਲਾ ਫੇਰਦਾ ਵੀ, ਪੀਰ ਮਾਲਾ ਫੇਰਦਾ। ਕੋਟਲੇ ਦੇ ਜਾਦੂਖੋਰੇ ਪੀਰ ਸਾਧ ਗੇੜਦਾ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ ਸਦਾ ਜੈ ਹੋ। ਹੁਕਮ ਪੀਰ ਦਾ, ਰਾਹ ਰੱਬ ਦਾ। ਬਾਬੇ ਦਰਬਾਰ ਤੋਂ ਐਸਾ ਹੁਕਮ ਹੈ, ਗੱਦੀ ਦਾ ਵੇਰਵਾ ਹੋਵੇ, ਸਰੀਰ ਭਾਰਾ ਰਹਿੰਦਾ, ਪਾਉਣ ਦਾ ਰੰਗ ਬਣਦਾ, ਕੋਈ ਵੀਰ ਦਾ ਸਵਾਲ ਹੈ। ਤੇ ਘਰ ਦੇ ਵਿੱਚ ਪੰਜ ਜਣੇ ਰਹਿੰਦੇ ਹੋਣ।
ਘਰ ਦੇ ਵਿੱਚ ਗੱਦੀ ਹੋਵੇ, ਸਰੀਰ ਭਾਰਾ ਰਹਿੰਦਾ ਹੋਵੇ, ਪਾਉਣ ਦਾ ਰੰਗ ਬਣਦਾ ਹੋਵੇ, ਘਰ ਦੇ ਵਿੱਚ ਪੰਜ ਜਣੇ ਹੋਣ, ਘਰ ਦੇ ਵਿੱਚ ਦਿੱਕਤ ਰਹਿੰਦੀ ਹੋਵੇ ਤਾਂ ਆ ਕੇ ਹੁਕਮ ਲੈ ਸਕਦਾ ਜੀ ਬਾਬਾ ਜੀ।
ਉਹ ਹਲਵਾਈ ਨੂੰ ਆਵਾਜ਼ ਮਾਰ ਕੇ, ਕਿੱਥੇ ਆ ਹਲਵਾਈ ਨੂੰ ਆਵਾਜ਼ ਮਾਰ। ਹਾਂ ਵੀਰੋ, ਬਾਬੇ ਨੇ ਪੁੱਛਣਾ, ਬਾਬਾ ਵੀ ਸਾਡੇ ਘਰੇ ਕੀ ਗੱਲ ਹੈ, ਕੀ ਬਾਤ ਹੈ, ਕੀ ਕਹਾਣੀ ਹੈ। ਹੱਥ ਪਾਉਂਦੇ ਗਾਂਹ ਨੂੰ ਜਾਂਦਾ ਪਛਾਣ ਨੂੰ ਸੋਚਦੇ ਕੀ ਆ, ਹੁੰਦਾ ਕੀ ਆ। ਠੀਕ ਹੈ, ਘਰੇ ਪੰਜ ਜਣੇ ਰਹਿੰਦੇ ਤੁਸੀਂ? ਮੇਨ ਕਿੰਨੇ ਰਹਿੰਦੇ ਤੁਸੀਂ? ਤੇਰੇ ਪਰਿਵਾਰ 'ਚ ਕਿੰਨੇ ਜਣੇ ਆ?
ਪੰਜ।
ਤੇਰੇ ਪਰਿਵਾਰ ਦੀ ਗੱਲ ਕਰਦਾ ਮੈਂ, ਤੇਰੇ ਬਿਨਾਂ ਘਰੇ ਕਿੰਨੇ ਆ? ਚੱਲ ਓਏ।
ਹਾਂਜੀ, ਸੁਣ ਕੇ। ਹਾਏ ਮੁੰਡਿਆਂ ਨਾਥਾਂ ਦੇ ਵਿੱਚ ਚੇਲੇ ਗੋਰਖਨਾਥ ਦੇ ਆਵੇ। ਓ ਕਰ ਖੁੱਲੀਆਂ ਕਦੂਰੀਆਂ ਬਈ, ਕਰ ਖੁੱਲੀਆਂ
ਸਰੀਰ ਭਾਰਾ ਹੋ ਜਾਂਦਾ, ਤੋੜਾ ਕੋਈ ਲੱਗਦੀ, ਪਾਉਣ ਦਾ ਰੰਗ ਬਣਦਾ, ਕਿਹਨੂੰ ਬਣਦਾ? ਸਰੀਰ ਭਾਰਾ ਹੋ ਜਾਂਦਾ, ਪਾਉਣ ਦਾ ਰੰਗ ਬਣਦਾ, ਲੱਗਦਾ ਜਿਵੇਂ ਪਾਉਣ ਚੱਲੂਗੀ। ਹਾਂ, ਮੈਂ ਜਿੰਨੀ ਗੱਲ ਪੁੱਛਾਂ ਹਾਂ ਜਾਂ ਜਿੰਨੀ ਗੱਲ ਪੁੱਛਾਂ ਹਾਂ ਜਾਂ ਜਵਾਬ ਦੇਣਾ, ਗਾਂਹ ਨਹੀਂ ਬੋਲਣਾ। ਤੇ ਮੇਰੀ ਇੱਕ ਤਾਂ ਆਵਾਜ਼ਾਂ ਬੈਠੀ ਪਈਆਂ, ਆਵਾਜ਼ ਨਿਕਲ ਨਹੀਂ ਰਹੀ। ਠੀਕ ਹੈ, ਤੁਹਾਡੇ ਸਕਿਆਂ ਦੇ ਘਰ ਚਾਰ ਆਵੇ। ਉਹ ਤੁਹਾਡੇ ਸਕਿਆਂ ਦੇ ਘਰ ਚਾਰ ਆ।
ਚਾਰ ਘਰ ਦਿਖਾਉਂਦਾ ਬਾਬਾ ਮੈਨੂੰ, ਤੁਹਾਡੇ ਪਰਿਵਾਰ ਦੇ ਕਿੱਥੇ ਸੀ? ਹਾਂ, ਚਾਰ ਘਰ ਦਿਖਾਉਂਦਾ ਬਾਬਾ, ਕਿੱਥੇ ਸੀ? ਜਾਂ ਤੈਨੂੰ ਪਤਾ ਜਾਂ ਪੀਰ ਨੂੰ ਪਤਾ, ਮੈਨੂੰ ਨਹੀਂ ਪਤਾ। ਜਲਦੀ ਬੋਲ ਬਾਈ, ਟਾਈਮ ਥੋੜਾ ਆਪਣੇ ਕੋਲੇ। ਕਿੱਥੇ ਸੀ? ਪੁਰਾਣੇ ਘਰੇ। ਕੋਈ ਗੁਰਦੇਵ ਕੀ ਲੱਗਦਾ ਤੇਰਾ? ਗੁਰਦੇਵ ਮੈਂ ਤਾਂ ਫੜ ਲਾ।
ਨਹੀਂ ਜੀ,
ਕੀ ਆਉਣੀ ਜਾਣੀ ਆ?
ਹਾਂਜੀ। ਹਾਂਜੀ। ਖੇਡਦੀ ਆਉਂਦੀ ਵੀ ਛਣਕਾਟਾ ਪੈਂਦਾ ਗਲੀ ਗਲੀ, ਮੋਹਣੀ ਖੇਡਦੀ
ਆਉਂਦੀ ਵੀ ਛਣਕਾਟਾ ਪੈਂਦਾ ਗਲੀ ਗਲੀ,
ਛਣਕਾਟਾ ਪੈਂਦਾ ਗਲੀ ਗਲੀ, ਛਣਕਾਟਾ ਪੈਂਦਾ ਗਲੀ ਗਲੀ।
ਓ ਮੋਹਣੀ ਖੇਡਦੀ ਆਉਂਦੀ ਵੀ ਛਣਕਾਟਾ ਪੈਂਦਾ ਗਲੀ ਗਲੀ, ਛੰਮ ਖੇਡਦੀ ਆਉਂਦੀ ਵੀ ਛਣਕਾਟਾ ਪੈਂਦਾ ਗਲੀ ਗਲੀ।
ਹਾਂਜੀ। ਹਾਏ ਮੋਹਣੀ ਭੈਣ ਗਧੀਲਿਆਂ ਵਾਲੀ, ਦੋਵੇਂ ਹੱਥ ਵਜਾਵੇ ਤਾਲੀ।
ਫਿਰ ਬਾਬਾ ਕਹਿੰਦਾ ਇਲਜ਼ਾਮ ਲੱਗ ਗਿਆ, ਕਿਹਦੇ ਲੱਗਿਆ ਸੀ ਓਏ?
ਕੋਈ ਇਲਜ਼ਾਮ ਦੀ ਕਹਾਣੀ ਬਣ ਗਈ, ਕਿੱਥੇ ਬਣ ਗਈ? ਉਹ ਕੋਈ ਕੇਸ ਜਿਹਾ ਬਣ ਗਿਆ, ਕਿੱਥੇ ਬਣਿਆ ਸੀ?
ਕੇਸ ਪੈ ਗਿਆ ਸੀ ਕਿਸੇ ਤੇ ਬਈ, ਬਦਨਾਮੀ ਦਾ ਪੈ ਗਿਆ, ਊਂ ਪੈ ਗਿਆ।
ਕਿੱਥੇ ਬਣਿਆ ਸੀ? ਹਾਂ,
ਬੇਲੀ ਦਾ ਹੀ ਕਾਫੀ ਚਿਰ ਥੋੜਾ ਥੋੜਾ ਜਿਹਾ ਹੀ ਸੀ, ਜ਼ਿਆਦਾ ਨਹੀਂ ਸੀ।
ਮੈਂ ਨਹੀਂ ਪਤਾ, ਗੱਲ ਹੋਵੇ ਤਾਂ ਹਾਂ ਕਰਨੀ ਜਵਾਬ, ਮੈਂ ਤਾਂ ਗੱਲ ਭਾਲਦੀ ਸੀ।
ਕੇਸ ਤਾਂ ਹੈਗਾ ਹੀ ਸੀ, ਥੋੜਾ ਜਿਹਾ ਹੀ ਸੀ, ਕੋਈ ਜ਼ਿਆਦਾ ਨਹੀਂ।
ਕੋਈ ਜਸਵੀਰ ਕੀ ਲੱਗਦਾ ਤੇਰਾ?
ਹਾਂਜੀ।
ਜਸਵੀਰ ਕੌਣ ਹੈ?
ਵੀਰ ਨਾ
ਹਾਂ,
ਜਸਵੀਰ ਨਹੀਂ ਹੈਗਾ ਜੀ ਨਾਮ।
ਜਸਵੀਰ ਹੀ ਹੈ। ਤੇਰੇ ਪਰਿਵਾਰ ਨਾਲ ਕਿਸੇ ਨਾਲ ਆਉਣੀ ਜਾਣੀ ਹੋਵੇ?
ਨਾ ਜੀ। ਨਾ।
ਤੁਹਾਡੇ ਪਰਿਵਾਰ ਚ ਦੋ ਵਿਆਹ ਕਿਤੇ ਹੋਏ ਸੀ?
ਦੋ ਵਿਆਹ
ਹੈਂ?
ਗੁੜੀਆ ਜੀ।
ਪਾਪਾ ਕੌਣ ਆ? ਪਾਪਾ ਕੀ ਲੱਗਦਾ ਤੇਰਾ? ਹੈਂ? ਬੰਦਾ ਤੁਹਾਡਾ ਹੀ ਹੈ ਇਹ। ਉਹ ਕੋਈ ਟੈਂਪੂ ਜਾਂ ਕੌਣ ਚਲਾਉਂਦਾ ਰਿਹਾ?
ਨਾ ਜੀ ਬਾਬਾ ਜੀ।
ਮੈਂ ਕਹਿੰਦਾ ਵੀ ਟੈਂਪੂ ਜਾਂ ਚਲਾਉਂਦਾ ਰਿਹਾ, ਕੌਣ ਚਲਾਉਂਦਾ ਰਿਹਾ?
ਨਹੀਂ ਚਲਾਉਂਦਾ ਰਿਹਾ ਜੀ।
ਜਿਵੇਂ ਕੋਈ 3 ਵਜੇ ਦਾ ਆਟੋ ਜਾਂ ਕਹਿੰਦਾ ਚਲਾਉਂਦਾ ਰਿਹਾ ਹੈ ਤਾਂ ਹੈ ਹੀ ਨਹੀਂ।
ਨਾ, ਹੈ ਹੀ ਨਹੀਂ ਸਾਡੇ ਕੋਲੇ। ਕਿਸੇ ਕੋਲੇ ਨਹੀਂ ਹੈਗਾ, ਨਹੀਂ ਹੈਗਾ।
ਤੁਹਾਡੀ ਕੁੜੀ ਕਿੱਥੇ ਵਿਆਹੀ ਸੀ ਪਹਿਲਾਂ?
ਉਹ ਤਾਂ ਜੀ ਆਪਣੇ ਹੈਗੇ ਆ ਨਾਲੇ ਡੱਬ ਵਾਲੇ।
ਹੈਂ?
ਡੱਬ ਵਾਲੇ।
ਕੌਣ ਚਲਾਉਂਦਾ ਉਹਨਾਂ ਪਰਿਵਾਰ ਚ?
ਉਹ
ਉਹ ਤੂੰ ਗੱਲ, ਮੈਂ ਜਿੰਨੀ ਗੱਲ ਪੁੱਛੋ ਨਿਕਲ ਜਵਾਬ ਦੇ।
ਉਹ ਤਾਂ ਨਿਬੜ ਹੀ ਗਿਆ ਨਾ ਕੇਸ ਜੀ।
ਮੈਂ ਬੋਲਦਾ ਟੈਂਪੂ ਕੌਣ ਚਲਾਉਂਦਾ ਸੀ?
ਉਹ ਚਲਾਉਂਦਾ ਹੀ ਨਹੀਂ ਬਾਬਾ ਜੀ।
ਹੈਂ?
ਟੈਂਪੂ ਕੋਈ ਨਹੀਂ ਚਲਾਉਂਦਾ।
ਉਹਨਾਂ ਦੇ ਪਰਿਵਾਰ 'ਚ ਬੰਦਾ ਕੋਈ ਟੈਂਪੂ ਚਲਾਉਂਦਾ ਰਿਹਾ?
ਕੋਈ ਨਹੀਂ ਹੈਗਾ ਉਹਨਾਂ ਦੇ ਵੀ, ਅਸੀਂ ਆਪ ਖੁਦ ਵੇਖਿਆ ਜਦੋਂ, ਆਪਾਂ ਨੂੰ ਪਤਾ ਹੀ ਹੈ।
ਕਿਹਨਾਂ ਦੇ?
ਜਿਨ੍ਹਾਂ ਦੇ ਗੁੜੀਆ ਵਿਆਹੀ, ਜਿਨ੍ਹਾਂ ਦੇ ਹੁਣ ਵਿਆਹੀ।
ਜਿੱਥੇ ਪਹਿਲਾਂ ਰਹੀ ਸੀ।
ਉੱਥੇ ਵੀ ਕੋਈ ਨਹੀਂ ਤੇ ਇੱਥੇ ਵੀ ਕੋਈ ਨਹੀਂ, ਇਧਰੋਂ ਸਾਡੇ 'ਚ ਵੀ ਕੋਈ ਨਹੀਂ ਗਾ।
ਇਹ ਨਹੀਂ ਹੁੰਦਾ, ਹੋ ਨਹੀਂ ਸਕਦਾ।
ਹਾਂ, ਇੰਨਾ ਵੀ ਕੋਈ ਪੁਰਾਣੇ ਭਲਾ ਹੋਵੇ, ਕੋਈ ਪਹਿਲੇ ਪੁਰਾਣੇ ਟੈਂਪੂ ਵੀ ਹੈਗੇ, ਦੂਜੇ ਹੈਗੇ ਘਰੋਂ ਜੇ। ਪੁਰਾਣੇ ਟੈਂਪੂ ਕਿੱਥੇ ਚੱਲਦੇ ਹੈ ਵੀ ਬਾਬਾ ਜੀ।
ਦੂਜਾ ਪਤਾ ਲੈਣੇ ਕਦੇ?
ਆਪਾਂ ਜੀ
ਤੇ ਹੋਰ ਬਾਬੇ ਕੋਲੇ ਕਦੇ ਗਿਆ?
ਬਾਬੇ ਕੋਲੇ ਮੈਂ ਗਿਆ ਸੀ, ਉਹ ਕਹਿੰਦਾ ਮੈਂ ਜਸਵੀਰ ਆ, ਪਤਾ ਨੀ ਜਸਵੀਰ ਆਪਾਂ ਨੂੰ ਕੀ ਮੈਂ ਤਾਂ
ਫਿਰ ਤੈਨੂੰ ਪਤਾ ਹੀ ਨਹੀਂ ਸਹੀ ਤੈਨੂੰ ਮੈਂ ਕੋਈ ਕਹਾਣੀ ਪੁੱਛਦਾ ਨਹੀਂ।
ਨਹੀਂ ਨਹੀਂ, ਆਪਾਂ ਨੂੰ ਕੋਈ ਚੱਕਰ ਨਹੀਂ, ਬਸ ਮੈਨੂੰ ਇੰਨਾ ਆਪਣੇ ਘਰ ਬਾਰ ਦਾ ਦੱਸ ਦੇ ਬਾਪੂ ਨੇ ਕਿੱਥੇ ਉਹਨੇ ਸਾਰਾ ਕੁਝ।
ਤੈਨੂੰ ਤਾਂ ਪਤਾ ਹੀ ਨਹੀਂ ਕਹਾਣੀ ਦਾ ਹੀ।
ਫਿਰ ਗੱਲ ਸਿਰੇ ਕਿਵੇਂ ਲੱਗੂ? ਜਦੋਂ ਤੈਨੂੰ ਕਹਾਣੀ ਦਾ ਨਹੀਂ ਪਤਾ, ਗੱਲ ਸਿਰੇ ਕਿਵੇਂ ਲੱਗੂ?
ਇਸ ਤਰ੍ਹਾਂ ਪਤਾ ਲੱਗਦਾ ਜੀ, ਹੁਣ ਟੈਂਪੂ ਤਾਂ ਕਈ ਚਲਾਉਂਦੇ, ਐ ਪਤਾ ਲੱਗਦਾ ਜੀ। ਇਹ ਪਤਾ ਲੱਗਦਾ ਜੀ, ਟੈਂਪੂ ਤਾਂ ਕਈ ਚਲਾਉਂਦੇ।
ਓਏ ਹਿੱਲਾ ਫਿਰਦਾ ਯਾਰ। ਇੱਕ ਬੁੜੀ ਦਾ ਲੀੜਾ ਕੱਪੜਾ ਦਿੰਦੇ ਨੇ, ਕੌਣ ਦਿੰਦਾ ਰਿਹਾ ਪਹਿਲਾਂ? ਕੋਈ ਬੁੜੀ ਦਾ ਲੀੜਾ ਕੱਪੜਾ ਦਿੰਦਾ ਰਿਹਾ, ਕੋਈ ਕੌਣ ਦਿੰਦਾ ਰਿਹਾ? ਜਨਾਨੀ ਦਾ। ਹਾਂ, ਪੱਕੀ ਗੱਲ ਹੈ? ਤੂੰ ਫੇਰ ਮੰਨ ਜਾਏਗਾ? ਮੈਂ ਤੈਨੂੰ ਕਹਤਾ ਵੀ ਤੂੰ ਫੇਰ ਮੰਨ ਜਾਏਗਾ। ਮੇਰੀ ਆਵਾਜ਼ ਬੈਠੀ ਵੀ ਨੇ, ਤੇਰੇ ਭੂੰਡ ਕੱਢ ਦੂੰਗਾ ਮੈਂ। ਤੂੰ ਪੁੱਠਾ ਨਾ ਚਲਾ ਮੈਨੂੰ। ਹਾਂ, ਪੱਕੀ ਗੱਲ ਹੈ? ਕੋਈ ਵੀਰਪਾਲ ਕੀ ਲੱਗਦੀ ਤੇਰੀ? ਵੀਰਪਾਲ ਕੀ ਲੱਗਦੀ ਹੈ? ਹਾਂ, ਚਲੋ।
ਹਾਂਜੀ ਬਾਬਾ ਲਈ। ਮੋਹਣੀ ਤੁਰਦੀ ਤੁਰਦੀ ਐ ਤੇਰੇ ਨਾਲ ਜੋਗੀ, ਮੋਹਣੀ ਔਂਦੀ ਔਂਦੀ ਐ ਤੇਰੇ ਨਾਲ ਜੋਗੀਆ।
ਘਰੇ ਦਬਾਅ ਨੂੰ ਦਬਾਅ ਪੈਂਦਾ, ਕਿਹਨੂੰ ਪੈਂਦਾ? ਫਿਰ ਕਈ ਵਾਰੀ ਜਨਾਨੀ ਦਿਖਣੀ ਘਰੇ, ਕਿਹਨੂੰ ਦਿੰਦੀ? ਤੇਰੀ ਜਨਾਨੀ ਨੂੰ ਦਿਖਦੀ ਹੈ। ਲਾ ਫੋਨ, ਮੈਂ ਤੈਨੂੰ ਕਹਿਦਾ ਫਿਰ, ਜੇ ਤੇਰੀ ਘਰੇ ਦਾ ਨਾਮ ਦੱਸ ਸਕਦਾ ਮੈਂ, ਜਨਾਨੀ ਵੀ ਇਹਨੂੰ ਦਿਖਦੀ ਹੈ। ਤੇਰੀ ਘਰ ਦੇ ਮੂੰਹ ਤੇ ਕੋਈ ਦਾਗ ਜਾ ਤਿੰਨ ਜਾ ਕੋਈ ਵੇਖ ਲਈ ਜਾ ਕੇ। ਤੂੰ ਅਜੇ ਉੱਡਦੀਆਂ ਦੇਖੀਆਂ, ਫਸਦੀਆਂ ਨਹੀਂ ਦੇਖੀਆਂ ਛੋਰਾ ਤੂੰ। ਹਾਂ, ਇਹ ਤੂੰ ਪੰਜਾਬ ਦੇ ਚੇਲੇ ਵੇਖੇ ਫਿਰ ਜੀ, ਠੀਕ ਹੈ। ਫਿਰ ਘਰੋਂ ਭੱਜ ਭੱਜ ਕੇ ਕੌਣ ਜਾਂਦਾ ਰਿਹਾ? ਜਿਵੇਂ ਪਾਗਲਾਂ ਵਾਂਗੂ ਪਾਗਲ ਹੋ ਗਿਆ ਸੀ। ਸੇਵਕ ਕੌਣ ਆ? ਸੇਵਕ ਬੰਦਾ ਸੇਵਕ ਹੀ ਹੈ। ਇਹ ਕਹਾਣੀ ਪਹਿਲਾਂ ਦੀ ਹੈ, ਹੁਣ ਦੀ ਨਹੀਂ। ਤੜਕੇ ਤੂੰ ਬੈਠ ਕੇ ਗੱਲ ਕਰ ਲਈ, ਤੇਰਾ ਮਸਲਾ ਹੱਲ ਕਰ ਦਾਂਗੇ ਬਸ।
ਹਾਂਜੀ। ਮੋਣੀ ਤੁਰਦੀ ਤੁਰਦੀ ਐ ਤੇਰੇ ਨਾਲ ਜੋਗੀਆ, ਮੋਣੀ ਔਂਦੀ ਔਂਦੀ ਐ ਤੇਰੇ ਨਾਲ ਜੋਗੀਆ। ਘਰ ਦੀ ਖਾਤਰ, ਸਰੀਰ ਦੀ ਖਾਤਰ ਕਣ ਪਾਏ ਹੁਣ, ਘਰੋਂ ਤਿੰਨ ਜਣੇ ਆਏ ਹੁਣ। ਹੁਕਮ ਲਾ ਲਓ ਜੀ ਆ ਕੇ, ਜੇ ਕਿਸੇ ਦਾ ਹੈ ਤਾਂ। ਦੁਬਾਰਾ ਫੇਰ ਬਾਬਾ ਜੀ ਨੇ ਆਵਾਜ਼ ਮਾਰੀ ਹੈ, ਪੂਰੇ ਘਰ ਦੇ ਕਣ ਹੋਣ, ਘਰੋਂ ਦੋ ਜਣੇ ਆਏ ਹੋਣ। ਕਿਸੇ ਦਾ ਕੋਈ ਘਰੋਂ ਜੀ ਜਾ ਵੜਿਆ ਹੋਵੇ ਤਾਂ ਕਿ ਹੁਕਮ ਲੈ ਲਓ ਜੀ। ਸੋ ਆਪਣੇ ਵਿਚਕਾਰ ਬਾਦਲ ਰਾਜਸਥਾਨੀ ਜੀ ਪਹੁੰਚ ਚੁੱਕੇ ਹੈ। ਤਾੜੀ ਮਾਰੋ ਜੀ ਇੱਕ ਵਾਰੀ ਉਹਨਾਂ ਵਾਸਤੇ। ਫਿਰ ਕਿਸ ਨੇ ਸਰੀਰ ਵਾਸਤੇ ਕਣ ਪਾਏ ਹੋਣ, ਸਰੀਰ ਦੇ ਵਿੱਚ ਦਿੱਕਤ ਰਹਿੰਦੀ ਹੋਵੇ, ਕਿਸੇ ਭੈਣ ਦਾ ਸਵਾਲ ਹੋਵੇ। ਬਸ ਆਪੇ ਕਿਸੇ ਨੇ ਲੈਣੀ ਹੋਊਗੀ ਪੁੱਛ ਤਾਂ ਖੜੋ। ਹਾਂ ਹਾਂਜੀ।
ਹਾਂ ਸਰ ਦਰਬਾਰੀ ਓ ਅੱਲਾ ਬੋਲਦੇ ਚਾਹੇ ਰਾਮ ਬੋਲਦੇ। ਆ ਗਏ ਬਾਬਾ ਜੀ, ਹੁਣ ਗਈ ਗੱਲ ਭੈਣੇ, ਟਾਈਮ ਬਾਹਲਾ ਹੋ ਗਿਆ। ਪਹਿਲਾਂ ਮੇਰੇ ਪੀਰਾਂ ਨੂੰ ਸਲਾਮ ਬੋਲਦੇ, ਪਹਿਲਾਂ ਮੇਰੇ ਪੀਰਾਂ ਨੂੰ ਸਲਾਮ ਬੋਲਦੇ ਬੋਲਦੇ, ਪਹਿਲਾਂ ਮੇਰੇ ਪੀਰਾਂ ਨੂੰ ਸਲਾਮ ਬੋਲਦੇ। ਸੋ ਸਾਡੇ ਮੇਰੇ ਵੱਡੇ ਵੀਰ ਬਾਈ ਬਲਜਿੰਦਰ ਮਾਨ ਜੀ ਦੇ ਸ਼ਾਗਿਰਦ ਮਨਪ੍ਰੀਤ ਕੌਰ।